ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਤੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਤਖ਼ਤੀ ਬਦਲ ਗਈ ਹੈ। ਮੈਂ ਕਲਕੱਤੇ ਇੱਕ ਘਰ ਵਿੱਚ ਮਹਿਮਾਨ ਸਾਂ। ਉੱਥੇ ਗੁਆਂਢ ਵਿੱਚ ਇੱਕ ਪੁਰਤਗਾਲੀ ਚਰਚ ਸੀ। ਇਹ ਬਹੁਤ ਹੀ ਸੁੰਦਰ ਚਰਚ ਸੀ, ਪਰ ਜਿਸ ਘਰ ਵਿੱਚ ਮੈਂ ਠਹਿਰਦਾ ਸੀ ਉਹ ਇੱਕ ਜੈਨੀ ਪਰਿਵਾਰ ਦਾ ਘਰ ਸੀ। ਮੈਂ ਸਵੇਰੇ ਉੱਠ ਕੇ ਚਰਚ ਦੇ ਬਗੀਚੇ ਵਿੱਚ ਚਲਾ ਜਾਂਦਾ ਸੀ। ਇੱਕ ਦਿਨ ਘਰ ਦੇ ਮੇਜ਼ਬਾਨ ਨੂੰ ਪਤਾ ਲੱਗਿਆ ਤਾਂ ਮੇਰੇ ਕੋਲ ਆਇਆ ਅਤੇ ਬਹੁਤ ਨਾਰਾਜ਼ ਹੋਇਆ ਅਤੇ ਕਹਿਣ ਲੱਗਾ, ਤੁਹਾਨੂੰ ਨਹੀਂ ਪਤਾ ਇਹ ਚਰਚ ਹੈ, ਜੇ ਤੁਸੀਂ ਮੰਦਰ ਜਾਣਾ ਚਾਹੁੰਦੇ ਹੋ ਤਾਂ ਮੈਨੂੰ ਦੱਸੋ, ਮੈਂ ਤੁਹਾਨੂੰ ਜੈਨ ਮੰਦਰ ਲੈ ਜਾਵਾਂ। ਮੈਂ ਉਸ ਨੂੰ ਕੁਝ ਨਾ ਕਿਹਾ। ਨਾ ਸਮਝਾਂ ਨਾਲ ਬਹੁਤੀ ਵਾਰ ਨਾ ਬੋਲਣਾ ਹੀ ਸਮਝਦਾਰੀ ਹੈ। ਮੈਂ ਚੁੱਪਚਾਪ ਉਸ ਦੇ ਘਰ ਮੁੜ ਆਇਆ। ਉਸ ਨੂੰ ਇੱਕ ਹੋਰ ਅਪਰਾਧ ਜਾਪਿਆ ਕਿ ਮੈਂ ਤੇ ਉਹ ਵੀ ਚਰਚ ਚਲਾ ਗਿਆ ਸੀ ਤੇ ਕੇਵਲ ਗਿਆ ਹੀ ਨਹੀਂ, ਉੱਥੇ ਸਕੂਨ ਨਾਲ ਬੈਠਾ ਹੋਇਆ ਸੀ। ਫਿਰ ਕੁਝ ਸਾਲਾਂ ਬਾਅਦ ਇਤਫਾਕ ਨਾਲ ਮੈਂ ਦੁਬਾਰਾ ਉਸੇ ਘਰ ਮਹਿਮਾਨ ਹੋਇਆ ਅਤੇ ਉਹਨਾਂ ਨੇ ਕਿਹਾ, ਤੁਹਾਨੂੰ ਇੱਕ ਖੁਸ਼ਖਬਰੀ ਦੇਵਾਂ, ਸਾਡੇ ਨਾਲ ਵਾਲਾ ਪੁਰਤਗਾਲੀ ਚਰਚ ਵਿਕ ਗਿਆ ਅਤੇ ਅਸੀਂ ਇਸ ਨੂੰ ਖਰੀਦ ਲਿਆ। ਪੁਰਤਗਾਲੀ ਚਲੇ ਗਏ ਹਨ, ਚਰਚ ਵਿਕ ਰਿਹਾ ਸੀ ਅਤੇ ਅਸੀਂ ਜੈਨੀਆਂ ਨੇ ਰਲ ਕੇ ਖਰੀਦ ਲਿਆ। ਹੁਣ ਉਹ ਜੈਨ ਮੰਦਰ ਬਣ ਗਿਆ। ਆਓ ਤੁਹਾਨੂੰ ਦਿਖਾਉਂਦਾ ਹਾਂ। ਹੁਣ ਉਹ ਆਪ ਮੈਨੂੰ ਉੱਥੇ ਲੈ ਕੇ ਗਿਆ। ਉਹੀ ਚਰਚ ਇਹ ਹੁਣ ਇੱਕ ਜੈਨ ਮੰਦਰ ਹੈ। ਤਖ਼ਤੀ ਬਦਲ ਗਈ ਹੈ। ਪਰਮਾਤਮਾ ਅਜੇ ਵੀ ਉਹੀ ਹੈ। ਕਹਿ ਕਬੀਰ ਹਰ ਐਸਾ। ਰੁੱਖ ਅਜੇ ਵੀ ਉਹੀ ਹਨ, ਫੁੱਲ ਬੂਟੇ ਉਹੀ ਹਨ, ਪਰ ਉਹਨਾਂ ਦਾ ਮਾਲਕ ਬਦਲ ਗਿਆ ਹੈ। ਰੁੱਖ ਅਜੇ ਵੀ ਉਹੋ ਜਿਹੇ ਹੀ ਹਨ, ਫੁੱਲ ਅਜੇ ਵੀ ਉੱਥੇ ਉਵੇਂ ਹੀ ਖਿੜਦੇ ਹਨ। ਹੁਣ ਉਹ ਜ਼ਿਆਦਾ ਸੂਹੇ ਰੰਗਾਂ ਦੇ ਨਹੀਂ ਖਿੜਦੇ ਕਿ ਇਹ ਜੈਨੀਆਂ ਦਾ ਮੰਦਰ ਬਣ ਗਿਆ ਹੈ, ਜਾਂ ਇਹ ਪਹਿਲਾਂ ਵਧੇਰੇ ਰੰਗ ਰੌਣਕ ਨਾਲ ਨਹੀਂ ਖਿੜਦੇ ਸਨ ਕਿ ਇਹ ਇੱਕ ਈਸਾਈਆਂ ਦਾ ਚਰਚ ਹੈ। ਫੁੱਲ ਜਾਣਦੇ ਹੀ ਨਹੀਂ ਕਿ ਬੰਦੇ ਦੀਆਂ ਕਿਹੋ ਜਿਹੀਆਂ ਬੇਵਕੂਫੀਆਂ ਹਨ। ਫੁੱਲਾਂ ਨੂੰ, ਰੁੱਖਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਹੋਵੇਗਾ ਕਿ ਤਖ਼ਤੀ ਬਦਲ ਗਈ ਹੈ। ਬਸ ਤਖ਼ਤੀ ਬਦਲੀ ਹੈ, ਹੋਰ ਕੁਝ ਵੀ ਨਹੀਂ ਬਦਲਿਆ। ਤਖ਼ਤੀਆਂ ਵਿੱਚ ਕੋਈ ਰੱਬ ਨਹੀਂ ਹੈ, ਉਹ ਬੰਦੇ ਦੀਆਂ ਹਨ। ਤੁਹਾਡੇ ਲੇਬਲਾਂ ਵਿੱਚ ਰੱਬ ਨਹੀਂ ਹੈ, ਉਹ ਤੁਹਾਡੇ ਹਨ। ਜਿਹੜਾ ਮੈਨੂੰ ਉੱਥੇ ਜਾਣ ਤੋਂ ਰੋਕਦਾ ਸੀ, ਹੁਣ ਉਹ ਮੈਨੂੰ ਬਹੁਤ ਖੁਸ਼ੀ ਨਾਲ ਲੈ ਕੇ ਗਿਆ। ਸਭ ਕੁਝ ਉਹੀ ਹੈ, ਕੰਧਾਂ ਉਹੀ ਹਨ, ਸੰਗਮਰਮਰ ਉਹੀ ਹੈ, ਪਰ ਮੈਂ ਉਸ ਨੂੰ ਕੁਝ ਕਿਹਾ ਨਾ। ਨਾ ਸਮਝਾਂ ਨੂੰ ਕੁਝ ਨਾ ਕਹਿਣਾ ਹੀ ਸਮਝਦਾਰੀ ਹੈ। ਉਹ ਬਹੁਤ ਖੁਸ਼ ਹੈ। ਹੁਣ ਇਹ ਇਮਾਰਤ ਜੈਨ ਮੰਦਰ ਹੈ। ਬੰਦਾ ਕਿੰਨਾ ਮੂਰਖ ਹੈ। ਜੇ ਤੁਹਾਨੂੰ ਰੱਬ ਚਾਹੀਦਾ ਹੈ ਤਾਂ ਮਨੁੱਖ ਦੀ ਮੂਰਖਤਾ ਤੋਂ ਬਚੋ, ਅਤੇ ਇਹ ਮੂਰਖਤਾ ਕੋਈ ਸਧਾਰਨ ਨਹੀਂ। ਮਨੁੱਖ ਦੀ ਮੂਰਖਤਾ ਮਹਾਨ ਸ਼ਾਸਤਰਾਂ ਵਿੱਚ ਲਪੇਟੀ ਹੋਈ ਹੈ, ਬਹੁਤ ਹੀ ਪੰਡਿਤਾਈ ਪੂਰਨ ਹੈ। ਇਸ ਲਈ ਤੁਸੀਂ ਜਲਦੀ ਪਛਾਣ ਵੀ ਨਹੀਂ ਸਕੋਗੇ।